ਆਓ ਬੱਚਿਓ, ਅੱਜ ਆਪਾਂ ਇੱਕ ਨਵੀਂ ਕਹਾਣੀ ਦੀ ਗੱਲ ਕਰਦੇ ਹਾਂ। ਕਹਾਣੀ ਦਾ ਨਾਮ ਹੈ taia ਜੀ ਦੀ ਰਿੰਗਟੋਨ। ਕੈਨੇਡਾ ਦੇ ਸ਼ਹਿਰ ਬ੍ਰੈਂਪਟਨ ਵਿੱਚ ਇੱਕ ਵੱਡਾ ਪਰਿਵਾਰ ਰਹਿੰਦਾ ਹੈ। ਉਸ ਦੇ ਵਿੱਚ ਰਹਿੰਦੇ ਨੇ ਤਿੰਨ ਚਲਾਕ ਬੱਚੇ, ਜਿਨ੍ਹਾਂ ਦੇ ਵਿੱਚ ਫਤੇਹ ਛੇ ਸਾਲ, ਰਜਾ ਸੱਤ ਸਾਲ, ਜੱਸ ਨੌ ਸਾਲ। ਉਹਨਾਂ ਦੇ ਪਾਪਾ ਰੀਅਲ ਅਸਟੇਟ ਏਜੰਟ ਹਨ, ਜੋ ਹਰ ਰੋਜ਼ ਨਵੇਂ ਘਰ ਵੇਚਣ ਤੇ ਖਰੀਦਣ ਵਿੱਚ ਲੋਕਾਂ ਦੀ ਤੇ ਗਾਹਕਾਂ ਦੀ ਮਦਦ ਕਰਦੇ ਹਨ। taia ਜੀ ਬਹੁਤ ਹੀ ਚਲਾਕ ਤੇ ਰਾਜਨੀਤਿਕ ਦਿਮਾਗ ਵਾਲੇ ਵਿਅਕਤੀ ਹਨ। ਉਹ ਹਰ ਕਿਸ ਸਮੇਂ ਕਿਸੇ ਨਾ ਕਿਸੇ ਦੀ ਮਦਦ ਲਈ ਤਿਆਰ ਰਹਿੰਦੇ। ਉਹਨਾਂ ਦਾ ਇੱਕ ਸਟਾਈਲ ਸੀ, ਹਮੇਸ਼ਾ ਫੋਨ 'ਤੇ ਗੱਲ ਕਰਦੇ ਰਹਿਣਾ, ਹਮੇਸ਼ਾ ਫੋਨ 'ਤੇ ਗੱਲ ਕਰਦੇ ਰਹਿਣਾ, ਚਾਹੇ ਰੋਟੀ ਖਾ ਰਹੇ ਹੋਣ, ਚਾਹੇ ਗੱਡੀ ਚਲਾ ਰਹੇ ਹੋਣ। taia ਜੀ ਦੀ ਆਵਾਜ਼ ਹਰ ਸਮੇਂ ਘਰ 'ਚ ਗੂੰਜਦੀ, "ਹਾਂਜੀ Councillor saab, ਮੈਂ ਦੇਖਦਾ ਹਾਂ। ਹਾਂਜੀ MLA ਸਾਹਿਬ, ਹਾਂਜੀ ਐਮਪੀ ਸਾਹਿਬ।" ਇੱਕ ਦਿਨ ਜੱਸ ਨੇ ਕਿਹਾ, "taia ਜੀ, ਤੁਹਾਨੂੰ ਤਾਂ ਇੱਕ ਅਲੱਗ ਹੀ ਨਿਊਜ਼ ਚੈਨਲ ਖੋਲ੍ਹ ਲੈਣੀ ਚਾਹੀਦੀ ਹੈ, ਬਹੁਤ ਚੱਲੇਗੀ।" ਫਤੇਹ ਨੇ ਆਪਣਾ toy ਫੋਨ ਲਿਆ ਅਤੇ taia ਜੀ ਵਾਂਗ ਬੋਲਣ ਲੱਗਿਆ, "ਹਾਂਜੀ ਮੇਅਰ ਸਾਹਿਬ, ਰਜਾ ਨੂੰ ਲੈਮੋਨੇਡ ਚਾਹੀਦੀ ਹੈ, ਰਜਾ ਪੀਜ਼ਾ ਵੀ ਮੰਗ ਰਹੀ ਹੈ," ਜੋ ਕਿ ਉਹ ਖੁਦ ਲਈ ਮੰਗ ਰਿਹਾ ਸੀ। ਤਾਂ ਸਾਰੇ ਹੱਸ ਪਏ। taia ਜੀ ਸਿਰਫ ਬੋਲਦੇ ਨਹੀਂ ਸਨ, ਕਰਦੇ ਵੀ ਸਨ। ਜਦ ਵੀ ਕਿਸੇ ਦੀ ਕਾਰ ਖਰਾਬ ਹੋ ਜਾਂਦੀ, taia ਜੀ ਪਹਿਲਾਂ ਪਹੁੰਚਦੇ। ਕਿਸੇ ਨੂੰ ਜੋਬ ਦੀ ਲੋੜ ਹੁੰਦੀ, taia ਜੀ ਕਹਿੰਦੇ, "ਚਿੰਤਾ ਨਾ ਕਰ, ਹੋ ਜਾਊਗਾ, ਚਿੰਤਾ ਨਾ ਕਰ, ਆਪਾਂ ਕਰਾ ਦਿਆਂਗੇ।" ਕੋਈ ਨਾ ਕੋਈ ਰਸਤਾ taia ਜੀ ਕੱਢ ਹੀ ਲੈਂਦੇ। ਇੱਕ ਵਾਰ ਰਜਾ ਨੇ ਪੁੱਛਿਆ, "taia ਜੀ, ਤੁਸੀਂ ਹਮੇਸ਼ਾ ਹੋਰਾਂ ਦੀ ਮਦਦ ਕਿਉਂ ਕਰਦੇ ਰਹਿੰਦੇ ਹੋ?" ਤਾਂ taia ਜੀ ਨੇ ਮੋਬਾਈਲ ਸਾਈਡ ਤੇ ਰੱਖਿਆ, "ਜੇ ਅਸੀਂ ਕਿਸੇ ਵੀ ਮੁਸ਼ਕਲ ਵਿੱਚ ਪਏ ਇਨਸਾਨ ਦੀ ਜ਼ਿੰਦਗੀ ਨੂੰ ਥੋੜ੍ਹੀ ਮਦਦ ਕਰਕੇ ਸੋਹਣਾ ਕਰ ਦਈਏ, ਤਾਂ ਇਸ ਤੋਂ ਵੱਡਾ ਕੋਈ ਕੰਮ ਨਹੀਂ ਹੈ।" ਫਤੇਹ ਨੇ ਕਿਹਾ, "ਮੈਂ ਵੀ ਵੱਡਾ ਹੋ ਕੇ ਮਦਦ ਕਰਾਂਗਾ।" ਜੱਸ ਨੇ ਇਸ ਨੂੰ ਆਪਣੀ ਨੋਟਬੁੱਕ ਵਿੱਚ ਲਿਖ ਲਿਆ। ਅਸਲ ਹੀਰੋ ਉਹ ਹੁੰਦੇ ਨੇ ਜੋ ਬਿਨਾਂ ਚਿੱਟੇ ਕੱਪੜੇ ਪਾਏ ਲੋਕਾਂ ਲਈ ਖੜ੍ਹੇ ਰਹਿੰਦੇ ਹਨ। ਅੰਤ ਵਿੱਚ ਇਹ ਘਰ ਮੌਜ ਮਸਤੀਆਂ ਦਾ ਕੇਂਦਰ ਵੀ ਸੀ ਅਤੇ ਸਿੱਖਣ ਸਿਖਾਉਣ ਦੀ ਸੱਚੀ ਯੂਨੀਵਰਸਿਟੀ ਵੀ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਚਲਾਕੀ, ਮਿਹਨਤ ਅਤੇ ਦਿਲੋਂ ਕੀਤੀ ਮਦਦ, ਇਹ ਤਿੰਨੇ ਗੱਲਾਂ ਘਰ ਨੂੰ ਘਰ ਨਹੀਂ, ਪਰਿਵਾਰ ਬਣਾਉਂਦੀਆਂ ਹਨ। ਕਹਾਣੀ ਸੁਣਨ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।